ਟਰੱਕ ਆਪਰੇਟਰ ਯੂਨੀਅਨ ਜਿੰਦਾਬਾਦ, ਟਰੱਕ ਆਪਰੇਟਰ ਯੂਨੀਅਨ ਜਿੰਦਾਬਾਦ, ਰਾਮ ਪ੍ਰਧਾਨ ਜਿੰਦਾਬਾਦ, ਰਾਮ ਪ੍ਰਧਾਨ ਜਿੰਦਾਬਾਦ, ਰਾਮ ਪ੍ਰਧਾਨ ਜਿੰਦਾਬਾਦ, ਟਰੱਕ ਆਪਰੇਟਰ ਯੂਨੀਅਨ ਜਿੰਦਾਬਾਦ, ਰਾਮ ਪ੍ਰਧਾਨ ਜਿੰਦਾਬਾਦ, ਰਾਮ ਪ੍ਰਧਾਨ ਜਿੰਦਾਬਾਦ, ਰਾਮ ਪ੍ਰਧਾਨ ਜਿੰਦਾਬਾਦ, ਰਾਮ ਪ੍ਰਧਾਨ। ਅਸੀਂ ਟਰੱਕ ਯੂਨੀਅਨ ਦੇ ਵੀਰੇ ਆਪਰੇਟਰ ਆ, budhlada truck union ਦੇ। ਅਸੀਂ ਰਾਮ ਪ੍ਰਧਾਨ ਦੇ ਨਾਲ ਆ। ਕੋਈ ਸਾਡੇ ਤੇ ਕੋਈ ਪ੍ਰਸ਼ਾਸਨ ਜਾਂ ਕੋਈ ਐਮਐਲਏ ਸਾਹਿਬ ਕੋਈ ਧੱਕਾ ਨਾ ਕਰੇ, ਅਸੀਂ ਰਾਮ ਪ੍ਰਧਾਨ ਨਾਲ ਹੀ ਆ। ਸਾਰੇ ਆਪਰੇਟਰ ਸਾਡੇ ਨਾਲ ਸਾਰੇ ਸਹਿਮਤ, ਬਾਹਰਲਾ ਬੰਦਾ ਸਾਡੇ ਨਾਲ ਕੋਈ ਨਾ ਯੂਨੀਅਨ ਚ ਆਵੇ, ਅਸੀਂ ਇਹਦੀ ਇਹੀ ਬੇਨਤੀ ਕਰਦੇ ਹਾਂ।
budhlada ਤੋਂ ਹੀ ਬੇਨਤੀ ਹੈ ਜੀ ਸਾਡੀ ਇੱਕ, ਅਸੀਂ ਰਾਮ ਪ੍ਰਧਾਨ ਦੇ ਸਾਰੇ ਨਾਲ ਆ ਜੀ। ਸਾਫ ਸਾਡੇ ਕੋਈ ਬਾਹਰਲਾ ਬੰਦਾ ਕੋਈ ਪ੍ਰਧਾਨ ਇੱਥੇ ਥੋਪਿਆ ਨਾ ਜਾਵੇ। ਪ੍ਰਸ਼ਾਸਨ ਸਾਰਾ ਕੁਝ, ਕੋਈ ਐਮਐਲਏ ਸਾਹਿਬ ਨੂੰ ਬੇਨਤੀ ਹੈ ਵੀ ਕੋਈ ਬਾਹਰਲਾ ਹੁੰਦਾ ਉਹ ਧੱਕਾ ਕਰੀ ਜਾਂਦੇ ਨੇ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਵੀ ਕੋਈ ਉਹ ਕਰਨ।
ਅਸੀਂ ਉਹਨਾਂ ਮੇਰੇ ਬੇਨਤੀ ਕਰਕੇ ਆਏ ਵੀ ਸਾਡਾ ਕੋਈ ਨਵਾਂ ਪ੍ਰਧਾਨ ਨਾ ਭੇਜਿਆ ਜਾਵੇ।
ਉਹ ਬੇਨਤੀ ਵੀ ਕੀਤੀ ਹੈ ਜੀ, ਉਹ ਕਹਿੰਦੇ ਜੀ
ਅੱਛਾ।
ਵੀ ਅਸੀਂ ਰਾਮ ਪ੍ਰਧਾਨ ਦੇ ਨਾਲ ਆ, ਸਾਰੀ ਯੂਨੀਅਨ ਹੀ ਨਾਲ ਹੈ,
ਜੀ।
ਸਾਰੀ ਯੂਨੀਅਨ ਹੀ ਨਾਲ ਹੈ ਜੀ, ਕੋਈ ਅਸੀਂ ਇਕੱਲੇ ਨਹੀਂ ਹੈਗੇ ਜੀ।
ਸਾਰੀ ਯੂਨੀਅਨ ਹੱਥ ਖੜ ਕੇ ਕਹਿ ਦਿਓ ਭਾਈ, ਸਾਰੇ ਯੂਨੀਅਨ ਹੱਥ ਖੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਲੂ ਸ਼ਰਮਾ, ਟਰੱਕ ਯੂਨੀਅਨ budhlada. ਵੀਰੇ ਵੀਰੇ ਸਾਡਾ ਅਸੀਂ ਐਮਐਲਏ ਸਾਹਿਬ ਨੂੰ ਅਪੀਲ ਕਰਨ ਗਏ ਸੀਗੇ। ਸਾਡੀ ਇਹੀ ਮੰਗ ਹੈ ਵੀ ਸਾਨੂੰ ਰਾਮ ਪ੍ਰਧਾਨ ਵਧੀਆ ਕੰਮ ਕਰ ਰਿਹਾ ਹੈ, ਸਾਡੀ ਸੁਣਵਾਈ ਕਰ ਰਿਹਾ ਹੈ, ਸਾਰਾ ਕੰਮ ਸਾਡਾ ਪ੍ਰੋਪਰ ਵਧੀਆ ਚੱਲ ਰਿਹਾ ਹੈ, ਵੀ ਸਾਡੇ ਤੇ ਨਵਾਂ ਪ੍ਰਧਾਨ ਨਾ ਕੋਈ ਥੋਪਿਆ ਜਾਵੇ ਜਿਸ ਨੂੰ ਕੰਮ ਬਾਰੇ ਨੌਲੇਜ ਨਾ ਹੋਵੇ। ਸਾਡਾ ਵਧੀਆ ਸਾਰੇ ਆਪਰੇਟਰ ਸੀ, ਸਾਰੇ ਇੱਕ ਮੁੱਠ ਹੋਏ ਬੜੇ ਵੀ ਸਾਨੂੰ ਰਾਮ ਪ੍ਰਧਾਨ ਵੀ ਉਹਦੇ ਨਾਲ ਸਹਿਮਤ ਆ ਸਾਡੀ, ਵੀ ਸਾਨੂੰ ਨਵਾਂ ਪ੍ਰਧਾਨ ਨਾ ਥੋਪਿਆ ਜਾਵੇ, ਸਾਡਾ ਕੰਮ ਵਧੀਆ ਚੱਲ ਰਿਹਾ ਹੈ। ਇਹੀ ਅਸੀਂ ਬੇਨਤੀ ਲੈ ਕੇ ਐਮਐਲਏ ਸਾਹਿਬ ਕੋਲ ਗਏ ਸੀਗੇ ਅਪੀਲ ਕਰਨ ਵੀ ਵੀ ਸਾਡੇ ਨਾਲ ਧੱਕਾ ਨਾ ਕੀਤਾ ਕਿਸੇ ਕਿਸਮ ਦਾ।
ਇਹ ਕਦੋਂ ਤੋਂ ਗੱਲ ਸਟਾਰਟ ਹੋਈ ਹੈ?
ਇਹ ਪ- ਪੰਜ ਚਾਰ ਦਿਨਾਂ ਦੀ ਚੱਲ ਰਹੀ ਜੀ ਗੱਲ।
ਤੇ ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਅਸੀਂ ਐਮਐਲਏ ਸਾਹਿਬ ਨੂੰ ਮਿਲ ਕੇ ਆ ਗੱਲ ਕਰੀਏ?
ਸਾਡੇ ਲਈ ਪਹਿਲਾਂ ਪ੍ਰਸ਼ਾਸਨ ਦੇ ਐਸਪੀ ਸਾਹਿਬ ਆ ਕੇ ਗਏ ਸੀਗੇ।
ਕੀ ਕਹਿੰਦੇ ਸੀ ਤੁਹਾਨੂੰ?
ਮੰਨ ਲਓ ਉਹ ਆਏ ਸੀ, ਅਸੀਂ ਅਹ, ਵੀ ਲੜਾਈ ਪੜਾਈ ਤੋਂ ਬਚਤ ਵਾਰੀ ਆਏ ਸੀਗੇ ਵੀ ਅਸੀਂ ਗੱਲਾਂ ਸੁਣਦਾ।
ਜੀ।
ਸਾਡੇ ਵੈਸੇ ਪ੍ਰਧਾਨ ਸਾਡੇ ਕੋਲੇ ਨਵਾਂ ਕੋਈ ਨਹੀਂ ਆਇਆ ਉਰੇ।
ਠੀਕ ਠੀਕ ਹੈ, ਕੋਈ ਅਨਾਉਂਸ ਕੋਈ ਨਹੀਂ ਹੋਇਆ?
ਹਾਂ, ਸਾਡੇ ਵੱਲੋਂ ਕੋਈ ਨਾਮ ਵੀ ਨਹੀਂ ਪਤਾ ਸਾਨੂੰ ਵੀ ਕੌਣ ਆਊਗਾ, ਕੌਣ ਬਣਨਾ ਚਾਹੁੰਦਾ, ਇਸ ਬਾਰੇ ਸਾਨੂੰ ਕੋਈ ਨੌਲੇਜ ਨਹੀਂ।
ਇਹ
ਗੱਲਾਂ ਰੌਲਾ ਪਈ ਜਾਂਦਾ।
ਗੱਲਾਂ ਚੀ ਸੁਣਦੇ ਆ ਜੋ ਵੀ ਸੁਣਿਆ।
ਅੱਛਾ।
ਵੀ ਇਸ ਗੱਲ ਤੋਂ ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਸਾਡੇ ਤੇ ਕੋਈ ਵੀ ਨਵਾਂ ਪ੍ਰਧਾਨ ਨਾ ਥੋਪਿਆ ਜਾਵੇ। ਸਾਡਾ ਕੰਮ ਵਧੀਆ ਚੱਲ ਰਿਹਾ, ਰਾਮ ਪ੍ਰਧਾਨ ਵਧੀਆ ਚਲਾ ਰਿਹਾ।
ਐਮਐਲਏ ਸਾਹਿਬ ਨੂੰ ਜਦੋਂ ਤੁਸੀਂ ਗੱਲ ਕੀਤੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ?
ਉਹਨਾਂ ਨੇ ਜਵਾਬਦਾਰੀ ਕੁਛ ਨੂੰ ਕਹਿੰਦਾ ਵੀ ਮੈਂ ਮੇਰਾ ਇਸ ਗੱਲ 'ਚ ਕੋਈ ਰੋਲ ਨਹੀਂ ਹੈਗਾ, ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਬਣਾ ਸਕਦੇ ਹੋ ਤੁਸੀਂ।
ਠੀਕ ਹੈ।
ਉਹਨਾਂ ਨੇ ਇਹੀ ਗੱਲ ਕਹੀ ਹੈ ਸਾਨੂੰ।
ਤੇ ਪ੍ਰਸ਼ਾਸਨ ਨੂੰ ਕੀ ਅਹ,
ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਹੈ ਵੀ ਸਾਡਾ ਪਹਿਲਾਂ ਵੀ ਦੇਖੋ ਕਿੱਡੀ ਲੜਾਈ ਹੋ ਗਈ ਸੀ ਪ੍ਰਧਾਨਗੀ ਨੂੰ ਲੈ ਕੇ, ਵੀ ਇਹੋ ਜਿਹਾ ਕੋਈ ਸਿਸਟਮ ਨਾ ਹੋਵੇ ਜੀ। ਸਾਡਾ ਪਹਿਲੀ ਸੁਣਵਾਈ ਕਰ ਦਿੱਕਤ ਸਾਨੂੰ ਕੋਈ ਨਹੀਂ ਆ ਰਹੀ ਜੀ ਕਿਸੇ ਕਿਸਮ ਦੀ ਵੀ।
ਤੁਹਾਡੀ ਕੋਈ ਦਿੱਕਤਾਂ ਕੋਈ? ਰਾਮ ਪ੍ਰਧਾਨ ਵੱਲੋਂ ਵਧੀਆ ਉਪਰਾਲਾ ਕੀਤਾ ਜਾ
ਵਧੀਆ ਜੀ ਵਧੀਆ, ਜਿੱਥੇ ਬੁਲਾਉਣਾ ਰਾਤ ਰਾਤ ਨੂੰ ਬਾਰਾਂ ਵਜੇ ਫੋਨ ਕਰਦੇ ਸਾਡੇ ਲਈ ਹਾਜ਼ਰ ਹੁੰਦਾ ਜੀ। ਹਰ ਇੱਕ ਡਰਾਈਵਰ ਦੀ, ਕਨੈਕਟਰ ਦੀ, ਸਾਰਿਆਂ ਦੀ ਗੱਲ ਸੁਣਦਾ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਹੋਰ ਤਾਂ ਬਸ ਇਹੀ ਬੇਨਤੀ ਹੈ ਜੀ ਵੀ ਸਾਡਾ ਕੰਮ ਵਧੀਆ ਵਧੀਆ, ਪਹਿਲਾਂ ਯੂਨੀਅਨ ਅਸੀਂ ਇਕੱਠੀ ਕੀਤੀ ਹੈ ਜੀ, ਵਧੀਆ ਸਾਡਾ ਕੰਮ ਚੱਲ ਰਿਹਾ ਹੈ। ਬਾਈ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਵੀ ਸਾਡਾ ਇਹੀ ਕੰਮ ਐਵੇਂ ਜਿਵੇਂ ਚੱਲਣ ਦਿਓ ਜੀ, ਇਹ 'ਚ ਕੋਈ ਖਲਾਰਾਬਾਜੀ ਨਾ ਕਰਨਾ, ਸਾਰਾ ਸਿਸਟਮ ਹੀ ਹੱਲ ਜੋ।
ਠੀਕ ਹੈ।
ਸਾਰੇ ਅਸੀਂ ਮਾਰੇ ਜਾਵਾਂ ਸਿੰਗਲ ਮਾਲਕ ਹੈ ਜੀ ਸਾਰੇ।
ਮੇਰਾ ਨਾਮ ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ, ਤੁਸੀਂ ਅੱਜ ਐਮਐਲਏ ਸਾਹਿਬ ਨੂੰ ਵਫਦ ਵਜੋਂ ਮਿਲਿਆ ਸੀਗਾ, ਕਿਸ ਮਾਮਲੇ ਨੂੰ ਲੈ ਕੇ ਤੁਸੀਂ ਮਿਲੇ ਸੀਗੇ?
ਅਸੀਂ ਯੂਨੀਅਨ ਦੇ ਮਾਮਲੇ ਨੂੰ ਲੈ ਕੇ ਮਿਲੇ ਸੀ ਜੀ।
ਕੀ ਮਾਮਲਾ ਯੂਨੀਅਨ ਦਾ?
ਯੂਨੀਅਨ ਦੇ ਵਿੱਚ ਪ੍ਰਧਾਨ ਚੇਂਜ ਦਾ ਮਤਲਬ ਮਾਮਲਾ ਚੱਲ ਰਿਹਾ ਜੀ, ਵੀ ਇੱਥੇ ਕੋਈ ਨਵਾਂ ਪ੍ਰਧਾਨ ਆ ਰਿਹਾ।
ਅੱਛਾ, ਤੁਹਾਡੀ ਸਹਿਮਤੀ ਕਿਸ ਪ੍ਰਧਾਨ ਨਾਲ ਹੈ?
ਸਾਡੀ ਸਹਿਮਤੀ ਇਹ ਰਾਮ ਪ੍ਰਧਾਨ ਨਾਲ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਰਾਮ ਪ੍ਰਧਾਨ ਦੀ?
ਦੋ ਚਾਰ ਦਿਨਾਂ ਜਿਵੇਂ ਹਵਾ ਚੱਲ ਰਹੀ ਹੈ ਜੀ ਵੀ ਇਹ ਸਿਸਟਮ ਹੋ ਰਿਹਾ, ਐਮਐਲਏ ਸਾਹਿਬ ਨੂੰ ਵੀ ਮਿਲ ਕੇ ਆਏ, ਉਹ ਕਹਿੰਦੇ ਵੀ ਜਿਵੇਂ ਤੁਸੀਂ ਆਪਰੇਟਰ ਨਾਲ ਹੋ ਉਵੇਂ ਹੀ ਹੋਊਗਾ।
ਠੀਕ ਹੈ, ਤੇ ਤਾਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ?
ਉਹਨਾਂ ਨੇ ਇਹੀ ਵਿਸ਼ਵਾਸ ਦਿਵਾਇਆ ਜੀ।
ਪ੍ਰਸ਼ਾਸਨ ਵੱਲੋਂ ਤਾਂ ਇਹੀ ਹੈ ਜੀ, ਸਾਡੀ ਮਦਦ ਕੀਤੀ ਜਾਵੇ, ਇੱਥੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਨਾ ਹੋਣ ਦਿੱਤਾ ਜਾਵੇ,
ਕਿਸੇ ਆਪਰੇਟਰ ਦਾ ਨੁਕਸਾਨ ਨਾ ਹੋਵੇ ਜੀ।
ਸਾਡੇ ਆਪਰੇਟਰ ਬਹੁਤ ਵਧੀਆ ਨੇ ਜੀ, ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਅਸੀਂ ਜਿੱਥੇ ਵੀ ਕਹਿੰਦੇ ਆ ਪ੍ਰਧਾਨ ਜੀ ਨੂੰ, ਸਾਡੇ ਨਾਲ ਹਰ ਟਾਈਮ ਖੜਦੇ ਨੇ।
ਜੀ, ਤੇ ਜੇ ਗੱਲ ਕਰੀਏ ਪ੍ਰਧਾਨ ਦੇ ਕੰਮ ਕਿਵੇਂ ਨੇ ਇੱਥੇ?
ਰਾਮ ਪ੍ਰਧਾਨ ਜੀ ਵਧੀਆ ਕੰਮ ਚਲਾ ਰਹੇ ਨੇ।
ਕੰਮ ਬਹੁਤ ਵਧੀਆ ਨੇ ਹਰੇਕ ਦੇ ਨਾਲ, ਚੰਗੇ ਮਾੜੇ ਨਾਲ, ਹਰੇਕ ਬੰਦੇ ਨਾਲ ਖੜ ਰਿਹਾ।
ਬਹੁਤ ਵਧੀਆ ਨੇ ਜੀ।
ਉਹਨਾਂ ਦੇ ਦਿਲ 'ਚ ਕੋਈ ਪੱਖਪਾਤ ਨਹੀਂ ਹੈਗਾ ਵੀ ਕੋਈ ਮੇਰੇ ਨਾਲ ਹੈ ਨਾ ਹੈ, ਸਭ ਦੇ ਨਾਲ ਖੜਦੇ ਨੇ, ਚਾਹੇ ਤੁਸੀਂ ਅੱਧੀ ਰਾਤ ਨੂੰ ਬੁਲਾਓ ਉਹਨਾਂ ਨੂੰ।
ਰਾਤ ਨੂੰ ਬਾਰਾਂ
ਤੁਹਾਨੂੰ ਕੋਈ ਸਮੱਸਿਆਵਾਂ ਆਈਆਂ ਹੋਣ ਇਹਨਾਂ ਦੇ ਹੁੰਦੇ?
ਨਹੀਂ, ਕੋਈ ਸਮੱਸਿਆ ਨਹੀਂ ਜੇ ਸਮੱਸਿਆ ਨਹੀਂ ਤਾਂ ਹੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ, ਸਾਨੂੰ ਇਹਨਾਂ ਦੀ ਸਮੱਸਿਆ ਹੀ ਕੋਈ ਨਹੀਂ ਹੈਗੀ ਇਹਨਾਂ ਦੇ ਨਾਲ।
ਕੋਈ ਸਮੱਸਿਆ ਨਹੀਂ ਜੀ।
ਜੀ।
ਸਾਰੀ ਯੂਨੀਅਨ ਹੀ ਨਾਲ ਹੈ ਜੀ ਇਹਨਾਂ ਦੇ।
ਸਾਰੇ ਆ ਤੁਹਾਡੇ ਖੜੇ ਨੇ, ਸਾਰੇ ਆਪਰੇਟਰ ਖੜੇ ਨੇ,
ਸਾਰੇ ਆਪਰੇਟਰ ਨੇ, ਸਾਰੇ ਇੱਕ ਮੁੱਠ ਨੇ।
ਸਾਈਕਲ ਮਾਲਕਾਂ ਦੇ ਨਾਲ ਵੀ ਸਾਡੇ ਜਦੋਂ ਮਰਜ਼ੀ ਸੱਦੀ ਉੱਥੇ ਹੀ ਜਾਂਦਾ।
ਹਰੇਕ ਡਰਾਈਵਰ ਕਨੈਕਟਰ ਦੇ ਨਾਲ, ਹਰੇਕ ਦੇ ਨਾਲ ਖੜਦੇ ਨੇ।
ਕੋਈ ਪੱਖਪਾਤ ਨਹੀਂ ਕਰਦਾ ਬੰਦਾ।
ਕੋਈ ਪੱਖਪਾਤ ਨਹੀਂ ਕਰਦਾ, ਹਰੇਕ
ਰਾਤ ਨੂੰ ਫੋਨ ਮਾਰੇ ਉਹਦੀ ਆਉਂਦਾ ਜੀ।
ਜੀ।